ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਕਹਾਣੀ ਦਿਨ 19ਵੇਂ ਦੀ ਕਿਤਾਬ 40 ਦਿਨ ਵਿੱਚੋਂ। ਕਹਿੰਦੇ ਹਨ, ਚੰਗੀ ਕਿਤਾਬ, ਚੰਗਾ ਅਧਿਆਪਕ ਉਹੀ ਹੈ ਜੋ ਸਾਨੂੰ ਸਿੱਖਣ ਦੀ ਬਜਾਏ ਸੋਚਣ ਦੀ ਆਦਤ ਪਾਉਂਦਾ ਹੈ। ਜਾਣਕਾਰੀ ਨੂੰ ਸਿਆਣਪ ਸਮਝਣ ਵਾਲਿਆਂ ਦਾ ਹਠ ਹੀ ਉਹਨਾਂ ਦੇ ਪੈਰਾਂ ਦੀ ਜੰਜੀਰ ਬਣ ਜਾਂਦਾ ਹੈ। ਕੇਸਰ ਦੀ ਅੱਖ ਖੁੱਲ੍ਹੀ ਸੀ, ਪਰ ਉਹ ਲੰਮਾ ਪਿਆ ਹੋਇਆ ਸੀ। ਫ਼ਕੀਰ ਆਪਣੀ ਪੋਥੜੀ ਵਿੱਚ ਇੱਕ ਪੁਰਾਣੀ ਕਿਤਾਬ ਪਾ ਰਿਹਾ ਸੀ। ਕੇਸਰ ਦੇ ਪੁੱਛਣ 'ਤੇ ਫ਼ਕੀਰ ਜੀ ਨੇ ਦੱਸਿਆ, ਇਹ ਸ਼ਾਹ ਮੁਹੰਮਦ ਦਾ ਜੰਗਨਾਮਾ ਹੈ। ਤਾਂ ਫ਼ਕੀਰ ਨੇ ਗੱਲ ਜਾਰੀ ਰੱਖਦੇ ਕਿਹਾ, ਸਾਡੇ ਗੁਰੂਆਂ ਨੇ ਸ਼ਬਦ ਨੂੰ ਗੁਰੂ ਦਾ ਦਰਜਾ ਦਿੱਤਾ ਹੈ। ਸਾਨੂੰ ਕਿਤਾਬ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਪੜ੍ਹਨ ਦੀ ਆਦਤ ਪਾਉਣੀ ਚਾਹੀਦੀ ਹੈ। ਜਿਸ ਦੀਆਂ ਦੋਸਤ ਕਿਤਾਬਾਂ ਨੇ, ਉਹ ਕਦੇ ਇਕੱਲਾ ਨਹੀਂ ਹੋ ਸਕਦਾ। ਬਸ ਜਾਣਕਾਰੀ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸਿੱਖਣ ਦਾ ਮਕਸਦ ਆਪਣੇ ਆਪ ਨੂੰ ਸੁਧਾਰਨਾ ਅਤੇ ਦੂਜਿਆਂ ਦੀ ਮਦਦ ਕਰਨਾ ਹੋਣਾ ਚਾਹੀਦਾ ਹੈ। ਜਦੋਂ ਸਮਾਂ ਮਿਲਿਆ, ਸਿੱਖ ਇਤਿਹਾਸ ਨੂੰ ਜ਼ਰੂਰ ਪੜ੍ਹੀਂ। ਇਹ ਸਾਡੇ ਖੂਨ ਵਿੱਚ ਰਚਿਆ ਇੱਕ ਇਤਿਹਾਸ ਹੈ ਕਿ ਇੱਕ ਆਮ ਸਿੱਖ ਜ਼ੁਲਮ ਦੇ ਖਿਲਾਫ ਜੁਝਾਰੂ ਬਣ ਕੇ ਖੜ੍ਹ ਜਾਂਦਾ ਹੈ। ਇਤਿਹਾਸ ਵੀ ਇਸ ਗੱਲ ਦਾ ਗਵਾਹ ਹੈ। ਸਮਾਂ ਭਾਵੇਂ ਮੁਗਲਾਂ ਦਾ ਸੀ ਜਾਂ ਅਬਦਾਲੀ ਵਰਗਿਆਂ ਦਾ, ਅੰਗਰੇਜ਼ਾਂ ਦਾ ਜਾਂ ਚਾਹੇ ਹੁਣ ਦਾ। ਫ਼ਕੀਰ ਨੇ ਕੇਸਰ ਨੂੰ ਸਮਝਾਉਣ ਵਾਂਗ ਦੱਸਿਆ, ਇਤਿਹਾਸ ਤਾਂ ਕੌਮ ਦੀ ਜੜ੍ਹ ਹੁੰਦੇ ਨੇ। ਜੋ ਇਤਿਹਾਸ ਪੜ੍ਹਦੇ ਨਹੀਂ, ਉਹ ਇਤਿਹਾਸ ਨੂੰ ਰਚ ਵੀ ਨਹੀਂ ਸਕਦੇ। ਤਾਂ ਫ਼ਕੀਰ ਜੀ ਕੇਸਰ ਨੂੰ ਕਹਿੰਦੇ ਹਨ, ਇੱਕ ਇੱਟ ਸਰਹੰਦ ਦੀ ਬੋਲਦੀ ਹਾਂ, ਆਪਣਾ ਦਿਲ ਭਰਿਆ ਅੱਜ ਫੋਲਦੀ ਹਾਂ। ਜੁਗਾਂ ਜੁਗਾਂ ਤੋਂ ਵੇਖੇ ਮੈਂ ਲੋਕ ਰੋਂਦੇ, ਕਾਲੇ ਸਫ਼ੇ ਇਤਿਹਾਸ ਦੇ ਖੋਲ੍ਹਦੀ ਹਾਂ। ਠੰਡਾ ਬੁਰਜ ਤੇ ਵਗਦੀ ਏ ਪੌਣ ਠੰਡੀ, ਕਦੇ ਕੰਬਦੀ ਹਾਂ, ਕਦੇ ਡੋਲਦੀ ਹਾਂ। ਕੱਲ੍ਹ ਜੋ ਦਾਦੀ ਦੀ ਗੋਦੀ 'ਚ ਸੁੱਤੀਆਂ ਸਨ, ਉਹਨਾਂ ਨਿੱਕੀਆਂ ਜਿੰਦਾਂ ਨੂੰ ਟੋਲਦੀ ਹਾਂ। ਰੱਬਾ ਮੁੱਕੇ ਇਹ ਪੋਹ ਦੀ ਰਾਤ ਕਾਲੀ, ਨਾਲ ਸਮੇਂ ਦੇ ਆਸ ਨੂੰ ਤੋਲਦੀ ਹਾਂ। ਧੰਨਵਾਦ।